ਮੌਜੂਦਾ ਦੌਰ ਅੰਦਰ ਹਲਕਾ ਅਜਨਾਲਾ ਅਤੇ ਸ਼ਹਿਰ ਅਜਨਾਲਾ 'ਚ ਖੋਤਾ ਘੋੜਾ ਇੱਕ ਬਰਾਬਰ ਚੱਲ ਰਹੀ ਸਿਆਸਤ ਨੂੰ ਜਲਦ ਹੀ ਵਿਰਾਮ ਲੱਗਣ ਜਾ ਰਿਹਾ ਹੈ। ਉਹਨਾਂ ਲੋਕਾਂ ਦੇ ਹੱਥ ਸਿਆਸਤ ਦਿੱਤੀ ਜਿਹੜੇ ਕਿ ਪਹਿਲਾਂ ਹੀ ਇਹਨਾਂ ਲੋਕਾਂ ਵੱਲੋਂ ਨਕਾਰੇ ਜਾ ਚੁੱਕੇ ਸਨ। ਔਰ ਅੱਜ ਦੇ ਦੌਰ ਦੀ ਸਿਆਸਤ ਜਿਹੜੀ ਹੈ, ਜੇ ਅਜਨਾਲਾ ਸ਼ਹਿਰ ਦੀ ਗੱਲ ਕਰੀਏ ਤਾਂ ਕੁਝ ਉਹਨਾਂ ਲੋਕਾਂ ਦੇ ਹੱਥ ਹੈ ਜਿਨ੍ਹਾਂ ਦੇ ਮਗਰ ਮੇਰੇ ਖਿਆਲ ਨਾਲ ਦੋ ਚਾਰ ਵੋਟਾਂ ਤੋਂ ਵੱਧ ਵੋਟਾਂ ਹੀ ਨਹੀਂ ਹੈਗੀਆਂ, ਪਰ ਉਹ ਆਪਣਾ ਇੱਕ ਗੁੰਡਾਗਰਦੀ ਵਾਲਾ ਰੂਪ ਵਿਖਾ ਕੇ, ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਾ ਕੇ ਜਿੱਤਣ ਦਾ ਦਾਅਵਾ ਕਰਦੇ ਨੇ। ਪਰ ਜਿਉਂ ਤੋਂ ਹੀ ਡਾਕਟਰ ਰਤਨ ਸਿੰਘ ਅਜਨਾਲਾ ਨੇ ਸ਼ਹਿਰ ਅੰਦਰ ਆਪਣੀ ਚੋਣ ਸਰਗਰਮੀ ਆਰੰਭੀ ਏ, ਤਾਂ ਇਹਨਾਂ ਲੀਡਰਾਂ ਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ ਹੈ, ਪਰ ਹਲਕੇ ਦੇ ਲੋਕਾਂ ਵਿੱਚ ਇੱਕ ਮੁੜ ਤੋਂ ਸੁਲਝੇ ਹੋਏ ਸਿਆਸਤਦਾਨ ਦੀ ਅਗਵਾਈ ਵਿੱਚ ਚੱਲਣ ਦਾ ਮਨ ਬਣਾਇਆ ਜਾ ਰਿਹਾ ਔਰ ਮਾਣ ਨਾਲ ਕਿਹਾ ਜਾ ਰਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭੇਜੀ ਗਈ ਰਸੀਦ ਬੁੱਕ ਉਹਨਾਂ ਦੀ ਵੀ ਜਿਹੜੀ ਆ ਮੈਂਬਰਸ਼ਿਪ ਲੈ ਲਈ ਜਾਵੇ ਔਰ ਉਹਨਾਂ ਨੂੰ ਮੁੜ ਤੋਂ ਜਿਹੜਾ ਆ ਆਪਣੀ ਖੇਤੀ ਪਾਰਟੀ ਨਾਲ ਜੁੜਨ ਦਾ ਮੌਕਾ ਮਿਲਣਾ ਚਾਹੀਦਾ। ਸੋ ਡਾਕਟਰ ਰਤਨ ਸਿੰਘ ਅਜਨਾਲਾ, ਜਿੱਥੇ ਕਿ ਲੋਕਾਂ ਵੱਲੋਂ ਦੱਸਿਆ ਜਾਂਦਾ ਕਿ ਉਹਨਾਂ ਨੇ ਹੁਣ ਤੱਕ ਪਿੰਡਾਂ ਅੰਦਰ ਔਰ ਸ਼ਹਿਰ ਅੰਦਰ ਕਦੇ ਵੀ ਧੜੇਬੰਦੀ ਨੂੰ ਪਹਿਲ ਨਹੀਂ ਦਿੱਤੀ। ਜਿਸ ਬੰਦੇ ਨੂੰ ਵੀ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਆ, ਉਹ ਬੰਦਾ ਹੀ ਮੁੱਖ ਆਗੂ ਦੇ ਤੌਰ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਰਿਹਾ ਔਰ ਪਾਰਟੀ ਜਿਹੜੀ ਆ ਦਿਨੋਂ ਦਿਨ ਮਜ਼ਬੂਤ ਹੁੰਦੀ ਰਹੀ ਹੈ। ਕਿਉਂਕਿ ਡਾਕਟਰ ਰਤਨ ਸਿੰਘ ਅਜਨਾਲਾ ਸਿਆਸਤ ਵਿੱਚ ਇੱਕ ਅਜਿਹੇ ਸਿਆਸੀ ਬੋਹੜ ਵਜੋਂ ਮੰਨੇ ਜਾਂਦੇ ਨੇ, ਥਿੰਕ ਟੈਂਕ ਮੰਨੇ ਜਾਂਦੇ ਨੇ ਕਿ ਜਿਹੜੇ ਲਗਭਗ ਹਲਕਾ ਅਜਨਾਲਾ ਤੋਂ ਲਗਾਤਾਰ ਚਾਰ ਵਾਰੀ ਵਿਧਾਇਕ ਚੁਣੇ ਗਏ ਸੀ ਔਰ ਦੋ ਵਾਰੀ ਲੋਕ ਸਭਾ ਮੈਂਬਰ ਚੁਣੇ ਗਏ ਸਨ। ਅੱਜ ਵੀ ਹਲਕੇ ਦੇ ਲੋਕ ਉਹਨਾਂ ਦਾ ਰਾਹ ਬੜੀ ਬੇਸਬਰੀ ਨਾਲ ਉਡੀਕਦੇ ਨੇ ਕਿ ਕਦੋਂ ਉਹ ਮੁੜ ਸਿਆਸਤ ਵਿੱਚ ਸਰਗਰਮੀ ਆਰੰਭਣਗੇ ਅਤੇ ਲੋਕਾਂ ਨੂੰ ਧੜੇਬੰਦੀ ਤੋਂ ਮੁਕਤ ਇੱਕ ਅਜਿਹੀ ਸਿਆਸਤ ਹੰਢਾਉਣ ਦਾ ਮੌਕਾ ਮਿਲੇਗਾ, ਜਿਹੜੀ ਕਿ ਹੁਣ ਸੁਪਨਾ ਬਣ ਕੇ ਰਹਿ ਗਈ ਹੈ। ਕਿ ਦੌਰ ਅੰਦਰ ਹਲਕਾ ਅਜਨਾਲਾ ਅਤੇ ਸ਼ਹਿਰ ਅਜਨਾਲਾ 'ਚ ਖੋਤਾ ਘੋੜਾ ਇੱਕ ਬਰਾਬਰ ਚੱਲ ਰਹੀ ਸਿਆਸਤ ਨੂੰ ਜਲਦ ਹੀ ਵਿਰਾਮ ਲੱਗਣ ਜਾ ਰਿਹਾ ਹੈ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਕਮੇਟੀ ਦੀ ਭਰਤੀ ਮੁਹਿੰਮ ਨੂੰ ਸਾਬਕਾ ਲੋਕ ਸਭਾ ਮੈਂਬਰ ਤੇ ਸਾਬਕਾ ਵਿਧਾਇਕ ਡਾਕਟਰ ਰਤਨ ਸਿੰਘ ਅਜਨਾਲਾ ਵੱਲੋਂ ਪੂਰੇ ਹਲਕੇ ਵਿੱਚ ਜ਼ੋਰ ਸ਼ੋਰ ਨਾਲ ਵਿੱਢ ਦਿੱਤਾ ਗਿਆ ਹੈ। ਕਿਉਂਕਿ ਡਾਕਟਰ ਰਤਨ ਸਿੰਘ ਅਜਨਾਲਾ ਸਿਆਸਤ ਵਿੱਚ ਇੱਕ ਅਜਿਹੇ ਸਿਆਸੀ ਬੋਹੜ ਵਜੋਂ ਮੰਨੇ ਜਾਂਦੇ ਨੇ, ਥਿੰਕ ਟੈਂਕ ਮੰਨੇ ਜਾਂਦੇ ਨੇ ਕਿ ਜਿਹੜੇ ਲਗਭਗ ਹਲਕਾ ਅਜਨਾਲਾ ਤੋਂ ਲਗਾਤਾਰ ਚਾਰ ਵਾਰੀ ਵਿਧਾਇਕ ਚੁਣੇ ਗਏ ਸੀ ਔਰ ਦੋ ਵਾਰੀ ਲੋਕ ਸਭਾ ਮੈਂਬਰ ਚੁਣੇ ਗਏ ਸਨ। ਅੱਜ ਵੀ ਹਲਕੇ ਦੇ ਲੋਕ ਉਹਨਾਂ ਦਾ ਰਾਹ ਬੜੀ ਬੇਸਬਰੀ ਨਾਲ ਉਡੀਕਦੇ ਨੇ ਕਿ ਕਦੋਂ ਉਹ ਮੁੜ ਸਿਆਸਤ ਵਿੱਚ ਸਰਗਰਮੀ ਆਰੰਭਣਗੇ ਅਤੇ ਲੋਕਾਂ ਨੂੰ ਧੜੇਬੰਦੀ ਤੋਂ ਮੁਕਤ ਇੱਕ ਅਜਿਹੀ ਸਿਆਸਤ ਹੰਢਾਉਣ ਦਾ ਮੌਕਾ ਮਿਲੇਗਾ, ਜਿਹੜੀ ਕਿ ਹੁਣ ਸੁਪਨਾ ਬਣ ਕੇ ਰਹਿ ਗਈ ਹੈ। ਕਿਉਂਕਿ ਮੌਜੂਦਾ ਦੌਰ ਵਿੱਚ ਚੱਲ ਰਹੀ ਸਿਆਸਤ ਨੇ ਪਿੰਡਾਂ ਵਿੱਚ ਧੜੇਬੰਦੀ ਨੂੰ ਉਭਾਰਿਆ ਹੈ, ਸ਼ਹਿਰਾਂ ਦੇ ਵਿੱਚ ਧੜੇਬੰਦੀ ਨੂੰ ਉਭਾਰਿਆ ਹੈ ਔਰ ਇੱਥੇ ਸਿਆਸਤ ਦੀ ABC ਵੀ ਨਾ ਜਾਣਦੇ ਹੋਏ ਲੋਕ ਸਿਆਸਤ ਦੇ ਵਿੱਚ ਸਿਆਸੀ ਸੂਝ-ਬੂਝ ਰੱਖਣ ਵਾਲੇ ਲੋਕਾਂ ਨੂੰ ਬਾਹਰ ਦਾ ਰਸਤਾ ਵਿਖਾ ਰਹੇ ਨੇ, ਜਿੱਥੇ ਕਿ ਪਿਛਲੇ ਦੌਰ 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਤੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਕਾਂਗਰਸ ਸਰਕਾਰ ਨੂੰ ਅਲਵਿਦਾ ਕਹਿ ਕੇ ਇੱਕ ਨਵੀਂ ਪਾਰਟੀ ਨੂੰ ਲੋਕਾਂ ਨੇ ਭਾਰੀ ਬਹੁਮਤ ਨਾਲ ਜਿਤਾਇਆ ਸੀ। ਪਰ ਹਲਕਾ ਅਜਨਾਲਾ 'ਚ ਇਹ ਕੋਈ ਬਹੁਤਾ ਵਧੀਆ ਰੰਗ ਨਹੀਂ ਵਿਖਾ ਸਕੀ, ਕਿਉਂਕਿ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੀਆਂ ਹੋਈਆਂ ਗ੍ਰਾਂਟਾਂ ਨੂੰ ਆਪਣੇ ਨਾਂ ਤੇ ਲਾ ਕੇ, ਕੇਂਦਰ ਸਰਕਾਰ ਵੱਲੋਂ ਕੀਤੇ ਜਾ ਰਹੇ ਵਿਕਾਸ ਨੂੰ ਆਪਣੇ ਨਾਂ ਤੇ ਲਾ ਕੇ ਵਾਹ ਵਾਹ ਖੱਟਣ ਵਿੱਚ ਮਸਰੂਫ ਇਹ ਪਾਰਟੀ ਆਪਣਾ ਕੇਡਰ ਸਥਾਪਿਤ ਕਰਨ ਤੋਂ ਕੋਹਾਂ ਦੂਰ ਜਾ ਚੁੱਕੀ ਹੈ। ਪਰ ਗੱਲ ਇਸ ਵੇਲੇ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਪ੍ਰਵਾਨਿਤ ਕਮੇਟੀ ਦੀ ਕਰਨ ਜਾ ਰਿਹਾ, ਜਿਸ ਦੀ ਵਾਗਡੋਰ ਹਲਕਾ ਅਜਨਾਲਾ 'ਚ ਡਾਕਟਰ ਰਤਨ ਸਿੰਘ ਅਜਨਾਲਾ ਚਲਾ ਰਹੇ ਨੇ। ਔਰ ਡਾਕਟਰ ਰਤਨ ਸਿੰਘ ਅਜਨਾਲਾ 1985 ਦੇ ਵਿੱਚ ਪਹਿਲੀ ਵਾਰ ਹਲਕਾ ਅਜਨਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੀ ਟਿਕਟ ਤੇ MLA ਚੁਣੇ ਜਾਂਦੇ ਨੇ। ਲੋਕ ਉਹਨਾਂ ਨੂੰ ਵੱਡਾ ਸਮਰਥਨ ਦਿੰਦੇ ਨੇ, ਪਰ ਉਸ ਵੇਲੇ ਪੰਜਾਬ ਦਾ ਮਾਹੌਲ ਨਾ ਸਾਜ਼ਗਾਰ ਹੋਣ ਕਰਕੇ 1987 ਦੇ ਵਿੱਚ ਇੱਥੇ ਪ੍ਰੈਜ਼ੀਡੈਂਟ ਰੂਲ ਜਿਹੜਾ ਉਹ ਲਾਗੂ ਕਰ ਦਿੱਤਾ ਜਾਂਦਾ, ਗਵਰਨਰ ਰਾਜ ਲਾਗੂ ਕਰ ਦਿੱਤਾ ਜਾਂਦਾ ਔਰ ਇਹ 1992 ਤੱਕ 5 ਸਾਲ ਲਗਾਤਾਰ ਚੱਲਦਾ। 1985 ਤੋਂ ਲੈ ਕੇ 92 ਤੱਕ 7 ਸਾਲ ਇਹ ਜਿਹੜਾ ਗਵਰਨਰ ਰਾਜ ਪੰਜਾਬ ਅੰਦਰ ਚਲਾਇਆ ਜਾਂਦਾ। 1992 ਵਿੱਚ ਦੁਬਾਰਾ ਚੋਣਾਂ ਹੁੰਦੀਆਂ, ਜਿੱਥੇ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਹਰਚਰਨ ਸਿੰਘ ਅਜਨਾਲਾ ਜਿੱਤਦੇ ਨੇ। ਪਰ ਜਿਉਂ ਹੀ 2 ਸਾਲ ਬਾਅਦ ਮਿੱਥੇ ਸਮੇਂ ਅਨੁਸਾਰ 1994 ਦੇ ਵਿੱਚ ਵਿਧਾਨ ਸਭਾ ਪੰਜਾਬ ਦੀਆਂ ਚੋਣਾਂ ਆਉਂਦੀਆਂ ਨੇ, ਤਾਂ ਮੁੜ ਡਾਕਟਰ ਰਤਨ ਸਿੰਘ ਅਜਨਾਲਾ ਦੂਸਰੀ ਵਾਰ ਹਲਕਾ ਅਜਨਾਲਾ ਦੇ ਸੂਝਵਾਨ ਵੋਟਰਾਂ ਵੱਲੋਂ ਵੱਡੀ ਬਹੁਮਤ ਦੇ ਨਾਲ ਸ਼ਾਨ ਨਾਲ ਜਿਤਾਏ ਜਾਂਦੇ ਨੇ ਔਰ ਮੁੜ ਪੰਜਾਬ ਵਿਧਾਨ ਸਭਾ 'ਚ ਬਤੌਰ MLA doctor Ratan Singh Ajnala ਸ਼ਾਮਲ ਹੁੰਦੇ ਨੇ। ਇਸੇ ਤਰ੍ਹਾਂ ਹੀ 1994 ਤੋਂ ਬਾਅਦ 1997 ਦੀਆਂ ਚੋਣਾਂ ਦੇ ਵਿੱਚ ਡਾਕਟਰ ਰਤਨ ਸਿੰਘ ਅਜਨਾਲਾ ਤੀਸਰੀ ਵਾਰ ਮੁੜ ਹਲਕਾ ਅਜਨਾਲਾ ਦੇ ਸੂਝਵਾਨ ਵੋਟਰਾਂ ਵੱਲੋਂ MLA ਚੁਣੇ ਜਾਂਦੇ ਨੇ ਔਰ ਇਸੇ ਤਰ੍ਹਾਂ ਹੀ ਲੜੀਵਾਰ 2002 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਡਾਕਟਰ ਰਤਨ ਸਿੰਘ ਅਜਨਾਲਾ ਚੌਥੀ ਵਾਰ ਅਜਨਾਲਾ ਤੋਂ ਹੀ ਬਤੌਰ MLA ਲੋਕਾਂ ਵੱਲੋਂ ਸ਼ਾਨ ਨਾਲ ਜਿਤਾਏ ਜਾਂਦੇ ਨੇ। ਔਰ ਉਸ ਤੋਂ ਬਾਅਦ ਬੇਸ਼ੱਕ ਬਾਦਲ ਪਰਿਵਾਰ ਦੇ ਅੰਦਰ ਉਸ ਵੇਲੇ ਕੀ ਚੱਲਦਾ ਸੀ, ਕਿਉਂਕਿ ਇੱਕ ਸਰਹੱਦੀ ਹਲਕੇ ਤੋਂ ਉੱਠਿਆ ਹੋਇਆ ਇੱਕ ਨੇਤਾ ਜਿਹੜਾ ਕਿ ਪਾਰਟੀ ਦੇ ਵਿੱਚ ਆਪਣੀ ਇੱਕ ਅਜਿਹੀ ਪਛਾਣ ਬਣਾ ਚੁੱਕਾ ਸੀ ਕਿ ਉਸ ਨੂੰ ਕਿਤਿਓਂ ਵੀ ਟਿਕਟ ਦੇ ਦਿੱਤੀ ਜਾਵੇ, ਉਹ ਜਿੱਤ ਕੇ ਪਾਰਟੀ ਦੀ ਝੋਲੀ ਪਾਏਗਾ। ਔਰ ਕਿਹਾ ਜਾਂਦਾ ਹੈ ਲੋਕਾਂ ਵੱਲੋਂ ਕਿ ਉਸ ਵੇਲੇ ਡਾਕਟਰ ਰਤਨ ਸਿੰਘ ਅਜਨਾਲਾ ਸਿਆਸੀ ਸਾਜ਼ਿਸ਼ ਦਾ ਸ਼ਿਕਾਰ ਹੋਏ ਔਰ ਉਹਨਾਂ ਨੂੰ ਹਲਕਾ ਅਜਨਾਲਾ ਛੁਡਾ ਕੇ 2004 ਦੇ ਵਿੱਚ, ਸੌਰੀ, 5 ਦੇ ਵਿੱਚ ਹੋਈਆਂ, 2004-5 ਦੇ ਵਿੱਚ ਹੋਈਆਂ ਲੋਕ ਸਭਾ ਦੀਆਂ ਚੋਣਾਂ 'ਚ ਤਰਨਤਾਰਨ ਸਾਹਿਬ ਤੋਂ ਲੋਕ ਸਭਾ ਮੈਂਬਰ ਉਮੀਦਵਾਰ ਵਜੋਂ ਉਤਾਰਿਆ ਗਿਆ ਔਰ ਹੈਰਾਨੀਜਨਕ ਨਤੀਜੇ ਰਹੇ ਕਿ ਉੱਥੋਂ ਵੀ ਡਾਕਟਰ ਰਤਨ ਸਿੰਘ ਅਜਨਾਲਾ ਵੱਡੀ ਬਹੁਮਤ ਦੇ ਨਾਲ ਲੋਕ ਸਭਾ ਮੈਂਬਰ ਜਿੱਤ ਜਾਂਦੇ ਨੇ। ਔਰ ਇਸ ਤੋਂ ਬਾਅਦ ਡਾਕਟਰ ਰਤਨ ਸਿੰਘ ਅਜਨਾਲਾ ਨੂੰ 2009 ਦੇ ਵਿੱਚ ਫਿਰ ਸ੍ਰੀ ਖਡੂਰ ਸਾਹਿਬ ਹਲਕੇ ਤੋਂ ਲੋਕ ਸਭਾ ਮੈਂਬਰ ਪਾਰਟੀ ਦੀ ਟਿਕਟ ਤੇ ਉਤਾਰਿਆ ਜਾਂਦਾ ਔਰ ਇੱਥੋਂ ਵੀ ਡਾਕਟਰ ਰਤਨ ਸਿੰਘ ਅਜਨਾਲਾ ਵੱਡੀ ਲੀਡ ਦੇ ਨਾਲ ਲੋਕ ਸਭਾ ਮੈਂਬਰ ਜਿੱਤ ਜਾਂਦੇ ਨੇ। ਪਿੱਛੇ ਆ ਜਾਈਏ ਅਜਨਾਲੇ ਦੇ, ਜਦੋਂ ਡਾਕਟਰ ਰਤਨ ਸਿੰਘ ਅਜਨਾਲਾ ਇਹ ਸੀਟ ਛੱਡ ਕੇ ਜਾਂਦੇ ਆ ਤਾਂ 2005 ਦੇ ਵਿੱਚ ਇੱਥੇ ਜਿਮਨੀ ਚੋਣ ਦਾ ਐਲਾਨ ਕੀਤਾ ਜਾਂਦਾ, ਕਿਉਂਕਿ 2002 ਦੇ ਵਿੱਚ ਕੈਪਟਨ ਦੀ ਅਗਵਾਈ ਵਿੱਚ ਉਸ ਵੇਲੇ ਕਾਂਗਰਸ ਸਰਕਾਰ ਪੰਜਾਬ ਦੀ ਸੱਤਾ ਵਿੱਚ ਆ ਗਈ ਸੀ ਔਰ 2005 ਦੀ ਜਿਮਨੀ ਚੋਣ ਅਜਨਾਲਾ ਜਿੱਤਣ ਵਾਸਤੇ ਪਾਰਟੀ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਔਰ ਇੱਥੋਂ ਕਈ ਤਰ੍ਹਾਂ ਦੀਆਂ ਫੋਟੋਆਂ ਵਾਇਰਲ ਹੋਈਆਂ, ਕਈ ਤਰ੍ਹਾਂ ਦੀਆਂ ਖਬਰਾਂ ਨਸ਼ਰ ਹੋਈਆਂ ਕਿ ਡੰਡੇ ਦੇ ਜ਼ੋਰ ਨਾਲ, ਪ੍ਰਸ਼ਾਸਨ ਦੇ ਜ਼ੋਰ ਨਾਲ ਇਹ ਜਿਮਨੀ ਚੋਣਾਂ ਕਾਂਗਰਸ ਨੇ ਧੱਕੇ ਨਾਲ, ਸਿਆਸੀ ਧੱਕੇ ਨਾਲ ਜਿੱਤ ਲਈਆਂ, ਭਾਵੇਂ ਕਿ ਉਦੋਂ 13 ਪਿੰਡਾਂ ਦੀ ਚੋਣ ਰੱਦ ਕਰ ਦਿੱਤੀ ਗਈ ਸੀ ਚੋਣ ਕਮਿਸ਼ਨ ਵੱਲੋਂ ਔਰ ਦੁਬਾਰਾ ਇੱਥੇ ਚੋਣ ਹੋਈ ਸੀ। ਔਰ ਫਿਰ ਜਿਵੇਂ ਕਿ ਸਰਕਾਰ ਕਰਦੀ ਹੈ, ਪ੍ਰਸ਼ਾਸਨ ਕਰਦਾ ਹੈ, ਉਸੇ ਤਰ੍ਹਾਂ ਹੀ ਇਹ ਚੋਣ ਜਿਹੜੀ ਜਿੱਤ ਲਈ ਜਾਂਦੀ ਹੈ। ਪਰ ਮਹਿਜ਼ 2 ਸਾਲ ਦਾ ਵਕਫਾ ਬੀਤਣ ਤੋਂ ਬਾਅਦ 2007 ਦੀਆਂ ਵਿਧਾਨ ਸਭਾ ਚੋਣਾਂ 'ਚ ਡਾਕਟਰ ਰਤਨ ਸਿੰਘ ਅਜਨਾਲਾ ਲੋਕ ਸਭਾ ਮੈਂਬਰ ਸਨ, ਉਦੋਂ ਉਹਨਾਂ ਦੇ ਬੇਟੇ ਬੋਨੀ ਅਮਰਪਾਲ ਸਿੰਘ ਅਜਨਾਲਾ ਨੂੰ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਵਜੋਂ ਮੈਦਾਨ 'ਚ ਉਤਾਰਦੀ ਹੈ ਔਰ ਡਾਕਟਰ ਰਤਨ ਸਿੰਘ ਅਜਨਾਲਾ ਦੇ ਹੁਣ ਤੱਕ ਕਮਾਏ ਪਿਆਰ ਦੀ ਬਦੌਲਤ ਲੋਕ ਵੱਡੀ ਗਿਣਤੀ ਵਿੱਚ ਬੋਨੀ ਅਮਰਪਾਲ ਸਿੰਘ ਅਜਨਾਲਾ ਨੂੰ ਵੋਟਾਂ ਪਾ ਕੇ ਕਰੀਬ 10,000 ਦੇ ਵੱਡੇ ਫਰਕ ਨਾਲ ਮੁੜ ਇੱਥੋਂ ਐਮਐਲਏ ਚੁਣ ਲਏ ਜਾਂਦੇ ਨੇ। ਔਰ ਇਸੇ ਤਰ੍ਹਾਂ ਹੀ 2012 ਦੀਆਂ ਵਿਧਾਨ ਸਭਾ ਚੋਣਾਂ 'ਚ ਉਸ ਵੇਲੇ ਡਾਕਟਰ ਰਤਨ ਸਿੰਘ ਅਜਨਾਲਾ ਖਡੂਰ ਸਾਹਿਬ ਹਲਕੇ ਤੋਂ ਲੋਕ ਸਭਾ ਮੈਂਬਰ ਸਨ ਔਰ ਉਹ ਫਿਰ ਅਜਨਾਲਾ ਹਲਕੇ 'ਚ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਉਹਨਾਂ ਦੇ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਹਲਕਾ ਅਜਨਾਲਾ 'ਚ ਕੀਤੇ ਗਏ ਵਿਕਾਸ ਨੂੰ ਮੁੱਖ ਰੱਖਦਿਆਂ ਉਹਨਾਂ ਦੇ ਉੱਤੇ ਮੁੜ ਵਿਸ਼ਵਾਸ ਪ੍ਰਗਟ ਕੀਤਾ ਜਾਵੇ ਤੇ ਲੋਕਾਂ ਨੇ ਫਿਰ ਬੋਨੀ ਅਮਰਪਾਲ ਸਿੰਘ ਨੂੰ ਦੂਸਰੀ ਵਾਰ 2012 ਦੀਆਂ ਵਿਧਾਨ ਸਭਾ ਚੋਣਾਂ 'ਚ ਵੱਡੀ ਜਿੱਤ ਦੇ ਨਾਲ ਆਪਣਾ ਐਮਐਲਏ ਚੁਣਿਆ ਔਰ ਇਹ ਸਿਲਸਿਲਾ ਇਸੇ ਤਰ੍ਹਾਂ ਹੀ 2017 ਤੱਕ ਚੱਲਦਾ ਰਿਹਾ। 2017 ਦੇ ਚੋਣ ਨਤੀਜੇ ਕੀ ਰਹੇ, ਉਸ ਵੇਲੇ ਕੀ ਹਵਾ ਬਣੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਉਸ ਵੇਲੇ ਵੱਡੇ ਪੰਥਕ ਗੰਭੀਰ ਮੁੱਦਿਆਂ ਦਾ ਸਾਹਮਣਾ ਕਰ ਰਹੀ ਸੀ, ਸੰਕਟ ਸੀ ਔਰ ਸੰਕਟ ਦੇ ਵਿੱਚੋਂ ਪਾਰਟੀ ਹਾਸ਼ੀਏ ਤੇ ਚਲੇ ਗਈ। ਉਸ ਤੋਂ ਬਾਅਦ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਇੱਕ ਵਾਰ ਜਿਹੜਾ ਝਾੜੂ ਪਾਰਟੀ ਦਾ ਉਬਾਲ ਆਇਆ, ਝਾੜੂ ਪਾਰਟੀ ਦੀ ਵੇਵ ਬਣੀ ਔਰ ਲੋਕਾਂ ਨੇ ਇੱਥੋਂ ਆਮ ਆਦਮੀ ਪਾਰਟੀ ਦਾ, ਝਾੜੂ ਪਾਰਟੀ ਦਾ ਉਮੀਦਵਾਰ ਜਿਤਾ ਦਿੱਤਾ। ਪਰ ਇਸ ਵੇਲੇ ਦੌਰ ਜਿਹੜਾ ਹੈ ਪਿਛਲੇ ਕਰੀਬ ਕੋਈ 7-8 ਸਾਲ ਦਾ, 2017 ਤੋਂ ਬਾਅਦ ਦਾ, ਜਦੋਂ ਦਾ ਡਾਕਟਰ ਰਤਨ ਸਿੰਘ ਅਜਨਾਲਾ ਪਰਿਵਾਰ ਦੇ ਹੱਥੋਂ ਸਿਆਸਤ ਖੁੱਸੀ, ਉਸ ਤੋਂ ਬਾਅਦ ਕੁਝ ਲੋਕਾਂ ਨੇ ਭਾਵੇਂ ਕਾਂਗਰਸ ਨੂੰ ਸਮਰਥਨ ਦਿੱਤਾ, ਕੁਝ ਨੇ ਭਾਵੇਂ ਆਮ ਆਦਮੀ ਪਾਰਟੀ ਨੂੰ ਦਿੱਤਾ, ਪਰ ਅੱਜ ਸਾਰੇ ਹੀ ਹੱਥਾਂ ਤੇ ਦੰਦੀਆਂ ਵੱਢਦੇ ਪ੍ਰਤੀਤ ਨਜ਼ਰ ਹੁੰਦੇ ਨੇ, ਕਿਉਂਕਿ ਨਾ ਤਾਂ ਕਾਂਗਰਸ ਪਾਰਟੀ ਦੀ 5 ਸਾਲਾ ਸਰਕਾਰ ਵੇਲੇ ਇਹਨਾਂ ਲੋਕਾਂ ਨੂੰ ਕੋਈ ਸਰਦਾਰੀ ਮਿਲੀ ਜਾਂ ਕੋਈ ਮਾਨ ਸਨਮਾਨ ਪਾਰਟੀ ਚੋਂ ਮਿਲਿਆ ਤੇ ਨਾ ਹੀ ਮੌਜੂਦਾ ਦੌਰ ਵਿੱਚ ਚੱਲ ਰਹੀ ਪਾਰਟੀ ਚੋਂ ਮਿਲਿਆ, ਕਿਉਂਕਿ ਖੁਦ ਮੌਜੂਦਾ ਦੌਰ ਦੀ ਚੱਲ ਰਹੀ ਪਾਰਟੀ ਦੇ ਜਿਨ੍ਹਾਂ ਲੋਕਾਂ ਨੇ ਇਹਨਾਂ ਦੋਨਾਂ ਪਾਰਟੀਆਂ ਤੋਂ ਦੁਖੀ ਹੋ ਕੇ ਇਸ ਪਾਰਟੀ ਦੇ ਮੋਢੇ ਨਾਲ ਮੋਢਾ ਜੋੜ ਕੇ ਇੱਥੋਂ ਦੇ ਉਮੀਦਵਾਰ ਨੂੰ ਜਿਤਾਇਆ ਸੀ, ਉਹਨਾਂ ਨੂੰ ਹਾਸ਼ੀਏ ਤੇ ਧੱਕ ਕੇ ਫਿਰ ਉਹਨਾਂ ਲੋਕਾਂ ਦੇ ਹੱਥ ਸਿਆਸਤ ਦਿੱਤੀ ਜਿਹੜੇ ਕਿ ਪਹਿਲਾਂ ਹੀ ਇਹਨਾਂ ਲੋਕਾਂ ਵੱਲੋਂ ਨਕਾਰੇ ਜਾ ਚੁੱਕੇ ਸਨ। ਔਰ ਅੱਜ ਦੇ ਦੌਰ ਦੀ ਸਿਆਸਤ ਜਿਹੜੀ ਹੈ, ਜੇ ਅਜਨਾਲਾ ਸ਼ਹਿਰ ਦੀ ਗੱਲ ਕਰੀਏ ਤਾਂ ਕੁਝ ਉਹਨਾਂ ਲੋਕਾਂ ਦੇ ਹੱਥ ਹੈ ਜਿਨ੍ਹਾਂ ਦੇ ਮਗਰ ਮੇਰੇ ਖਿਆਲ ਨਾਲ ਦੋ ਚਾਰ ਵੋਟਾਂ ਤੋਂ ਵੱਧ ਵੋਟਾਂ ਹੀ ਨਹੀਂ ਹੈਗੀਆਂ, ਪਰ ਉਹ ਆਪਣਾ ਇੱਕ ਗੁੰਡਾਗਰਦੀ ਵਾਲਾ ਰੂਪ ਵਿਖਾ ਕੇ, ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਾ ਕੇ ਜਿੱਤਣ ਦਾ ਦਾਅਵਾ ਕਰਦੇ ਨੇ। ਪਰ ਜਿਉਂ ਤੋਂ ਹੀ ਡਾਕਟਰ ਰਤਨ ਸਿੰਘ ਅਜਨਾਲਾ ਨੇ ਸ਼ਹਿਰ ਅੰਦਰ ਆਪਣੀ ਚੋਣ ਸਰਗਰਮੀ ਆਰੰਭੀ ਏ, ਤਾਂ ਇਹਨਾਂ ਲੀਡਰਾਂ ਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ ਹੈ, ਪਰ ਹਲਕੇ ਦੇ ਲੋਕਾਂ ਵਿੱਚ ਇੱਕ ਮੁੜ ਤੋਂ ਸੁਲਝੇ ਹੋਏ ਸਿਆਸਤਦਾਨ ਦੀ ਅਗਵਾਈ ਵਿੱਚ ਚੱਲਣ ਦਾ ਮਨ ਬਣਾਇਆ ਜਾ ਰਿਹਾ ਔਰ ਮਾਣ ਨਾਲ ਕਿਹਾ ਜਾ ਰਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭੇਜੀ ਗਈ ਰਸੀਦ ਬੁੱਕ ਉਹਨਾਂ ਦੀ ਵੀ ਜਿਹੜੀ ਆ ਮੈਂਬਰਸ਼ਿਪ ਲੈ ਲਈ ਜਾਵੇ ਔਰ ਉਹਨਾਂ ਨੂੰ ਮੁੜ ਤੋਂ ਜਿਹੜਾ ਆ ਆਪਣੀ ਖੇਤੀ ਪਾਰਟੀ ਨਾਲ ਜੁੜਨ ਦਾ ਮੌਕਾ ਮਿਲਣਾ ਚਾਹੀਦਾ। ਸੋ ਡਾਕਟਰ ਰਤਨ ਸਿੰਘ ਅਜਨਾਲਾ, ਜਿੱਥੇ ਕਿ ਲੋਕਾਂ ਵੱਲੋਂ ਦੱਸਿਆ ਜਾਂਦਾ ਕਿ ਉਹਨਾਂ ਨੇ ਹੁਣ ਤੱਕ ਪਿੰਡਾਂ ਅੰਦਰ ਔਰ ਸ਼ਹਿਰ ਅੰਦਰ ਕਦੇ ਵੀ ਧੜੇਬੰਦੀ ਨੂੰ ਪਹਿਲ ਨਹੀਂ ਦਿੱਤੀ। ਜਿਸ ਬੰਦੇ ਨੂੰ ਵੀ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਆ, ਉਹ ਬੰਦਾ ਹੀ ਮੁੱਖ ਆਗੂ ਦੇ ਤੌਰ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਰਿਹਾ ਔਰ ਪਾਰਟੀ ਜਿਹੜੀ ਆ ਦਿਨੋਂ ਦਿਨ ਮਜ਼ਬੂਤ ਹੁੰਦੀ ਰਹੀ ਹੈ। ਪਰ ਹੁਣ ਇਸ ਦੌਰ ਦੇ ਵਿੱਚ ਡਾਕਟਰ ਰਤਨ ਸਿੰਘ ਅਜਨਾਲਾ ਆਪਣੀ ਸੁਲਝੀ ਹੋਈ ਸਿਆਸਤ ਨੂੰ ਕਿੱਥੋਂ ਤੱਕ ਅਜਮਾਉਂਦੇ ਨੇ ਔਰ ਮੌਜੂਦਾ ਪਾਰਟੀਆਂ ਦੇ ਲੀਡਰਾਂ ਨੂੰ ਕਿੰਨੀ ਕੁ ਸਿਆਸੀ ਬਹੁਮਤ ਦੇ ਨਾਲ ਪਛਾੜ ਕੇ ਅੱਗੇ ਨਿਕਲ ਸਕਦੇ ਨੇ। ਸੋ ਤੁਸੀਂ Rozana Dastak ਦੇ ਨਾਲ ਜੁੜੇ ਰਹਿਣਾ, ਕੋਸ਼ਿਸ਼ ਕਰਾਂਗੇ ਹੋਰ ਵੀ ਵਿਚਾਰ ਚਰਚਾ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ।